ਦੋਸਤੋ, ਮੈਂ ਤੁਹਾਡਾ ਦੋਸਤ ਡਾਕਟਰ ਮਨਜੀਤ ਵਸ਼ਿਸ਼ਟ। ਦੋਸਤੋ, ਚੱਜ ਦਾ ਵਿਚਾਰ ਵਿਸ਼ੇ ਦੇ ਅਨੁਸਾਰ ਆਪਾਂ ਜਿਸ ਅੱਜ ਮੈਡੀਸਨਲ ਪਲਾਂਟ ਦੀ ਗੱਲ ਕਰਾਂਗੇ, ਉਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ ਗਿਲੋਏ, ਗੜੂਚੀ। ਗਲੋਏ ਵੀ ਕਹਿੰਦੇ ਨੇ, ਗੜੂਚੀ ਵੀ ਕਹਿੰਦੇ ਨੇ ਤੇ ਇਸ ਨੂੰ ਅੰਮ੍ਰਿਤਾ ਵੀ ਕਿਹਾ ਜਾਂਦਾ, ਅੰਮ੍ਰਿਤਾ। ਪਰ ਜਿਹੜਾ ਇਹਦਾ ਬੋਟੈਨੀਕਲ ਨੇਮ ਹੈ, ਮੈਡੀਸਨਲ ਬੋਟੈਨੀਕਲ ਨੇਮ ਹੈ, ਉਹ ਹੈਗਾ Tinospora ਕਾਰਡੀਫੋਲੀਆ। ਇਹ ਪੱਤਾ ਹੁੰਦਾ ਇਹਦਾ, ਪਾਨ ਦੇ ਪੱਤੇ ਵਰਗਾ ਪੱਤਾ ਹੁੰਦਾ ਤੇ ਆ ਇਹਦੀ ਡੰਠਲ ਹੁੰਦੀ ਆ ਆਹ ਵਾਲੀ। ਇਹ ਚੋਂ ਜੜ ਵੀ ਬਣਦੀ ਹੈ, ਇਹ ਆਪਣੇ ਆਪ ਅਮਰਵੇਲ ਹੈ। ਇਹ ਇੱਕ ਉਹ ਪੌਦਾ ਹੈ, ਮੈਡੀਸਨਲ ਉਹ ਪੌਦਾ ਹੈ ਜਿਹੜਾ ਐਵਰਗਰੀਨ ਹੈ, ਮਤਲਬ ਬਹੁਤ ਸਾਲਾਂ ਤੱਕ ਇਹਦੀ ਵੇਲ ਰਹਿੰਦੀ ਹੈ। ਇਹ ਹਰ ਦਰਖਤ ਦੇ ਉੱਤੇ ਬਣ ਚੜ ਜਾਂਦੀ ਹੈ। ਜਿਹੜੇ ਦਰਖਤ ਦੇ ਉੱਤੇ ਚੜ੍ਹਦੀ ਹੈ, ਉਸੇ ਦਾ ਰਸ ਪੀ ਕੇ ਉਸੇ ਦੇ ਗੁਣ ਇਹਦੇ ਅੰਦਰ ਆ ਜਾਂਦੇ ਨੇ। ਇਹ ਸਭ ਤੋਂ ਵਧੀਆ ਜਿਹੜਾ ਗੜੂਚੀ ਦਾ ਪੌਦਾ ਹੁੰਦਾ ਹੈ, ਅਗਰ ਇਹ ਨਿੰਮ ਤੇ ਚੜਿਆ ਹੋਵੇ, ਜਿਵੇਂ ਇਹ ਨਿੰਮ ਹੈ, ਹੁਣ ਇਹ ਨਿੰਮ ਦਾ ਪਲਾਂਟ ਹੈ, ਨਿੰਮ ਦਾ ਪਲਾਂਟ ਹੈ ਇਹ, ਜਿਵੇਂ ਇਹ ਨਿੰਮ ਦਾ ਪਲਾਂਟ ਹੈ, ਇਹ ਨਿੰਮ ਦੇ ਪਲਾਂਟ ਦੇ ਉੱਤੇ ਚੜਿਆ ਹੋਇਆ ਗੜੂਚੀ ਦਾ ਪੌਦਾ ਹੈ, ਤਾਂ ਇਹਦੇ ਰਿਜ਼ਲਟ ਆਮ ਨਾਲੋਂ ਜ਼ਿਆਦਾ ਨੇ। ਆਮ ਨਾਲੋਂ ਜ਼ਿਆਦਾ ਇਸ ਕਰਕੇ ਕਿਉਂਕਿ ਇਹ ਇੱਕ ਤਰ੍ਹਾਂ ਦਾ ਐਂਟੀਬਾਇਓਟਿਕ ਬਣ ਗਿਆ। ਇਹਨੂੰ ਬੁਖਾਰ ਦੇ ਵਿੱਚ, ਜੋੜਾਂ ਦੇ ਦਰਦਾਂ ਦੇ ਵਿੱਚ, ਸਾਹ ਦੇ ਵਿੱਚ, ਈਵਨ ਕਿ ਇਮਿਊਨਿਟੀ ਨੂੰ ਵਧਾਉਣ ਦੇ ਲਈ, ਸੈੱਲਾਂ ਨੂੰ ਵਧਾਉਣ ਦੇ ਲਈ ਇਹ ਗੜੂਚੀ ਜਿਹੜੀ ਹੈ ਬਹੁਤ ਵਧੀਆ। ਇਸ ਤੋਂ ਇਲਾਵਾ ਸਰੀਰ ਦੇ ਹੋਰ ਬਹੁਤ ਸਾਰੇ ਰੋਗਾਂ ਦੇ ਵਿੱਚ, ਜਿਵੇਂ ਜ਼ਖਮ ਨਾ ਭਰਦੇ ਹੋਣ, ਕਿਤੇ ਖਾਜ ਖੁਜਲੀ ਹੁੰਦੀ ਹੋਵੇ, ਲੀਵਰ ਦੇ ਰੋਗਾਂ ਦੇ ਵਿੱਚ ਇਹ ਬਹੁਤ ਵਧੀਆ ਕੰਮ ਆਉਂਦੀ ਹੈ। ਇਹੀ ਜਾਨ ਬਚਾ ਸਕਦੀ ਹੈ, ਜੀਵਨ ਦਾਇਨੀ ਜੜੀ ਬੂਟੀ ਹੈ। ਜਿੰਨਾ ਮਰਜ਼ੀ ਮਿਆਦੀ ਬੁਖਾਰ ਹੋਵੇ, ਪੁਰਾਣਾ ਬੁਖਾਰ, ਟਾਈਫਾਇਡ ਬੁਖਾਰ, ਇਹਦੇ ਆਹ ਜਿਹੜੀ ਡੰਠਲ ਹੈ ਇਹਨੂੰ ਉਬਾਲ ਕੇ ਪੀਓ। ਉਬਾਲ ਕੇ ਪੀਣ ਨਾਲ ਇਹ ਉਹ ਰੋਗ ਠੀਕ ਕਰ ਦਿੰਦੀ ਹੈ। ਇਹ ਡੰਠਲ ਇੰਨੇ ਤੋਂ ਲੈ ਕੇ ਉਂਗਲੀ ਤੱਕ ਮੋਟੀ, ਗੁੱਠੇ ਤੱਕ ਮੋਟੀ, ਈਵਨ ਕਿ ਜੇ ਬਹੁਤ ਪੁਰਾਣਾ ਹੋ ਜਾਵੇ ਇਹ ਬੇਲ, ਤਾਂ ਇਹ ਪੂਰੀ ਬਾਂਹ ਜਿੰਨੀ ਵੀ ਮੋਟੀ ਹੋ ਜਾਂਦੀ ਹੈ। ਇਹਦੀ ਛਿੱਲੜ ਉਤਰ ਜਾਂਦੀ ਹੈ, ਇਹਦੇ ਅੰਦਰ ਪ੍ਰੋਟੀਨ ਨਿਕਲ ਜਾਂਦੀ ਹੈ। ਆਹ ਦੇਖੋ, ਇਹਦੇ ਅੰਦਰ ਇਹ ਗੁੱਦਾ ਨਿਕਲਦਾ ਐਵੇਂ। ਇਹ ਬਹੁਤ ਇਹਦੀ ਪਹਿਚਾਣ ਹੈ। ਇਹਦਾ ਪਾਨ ਵਰਗਾ ਪੱਤਾ ਹੁੰਦਾ, ਟੇਸਟ ਇਹਦਾ ਥੋੜਾ ਜਿਹਾ ਤਿੱਖਾ ਹੁੰਦਾ, ਕੜਵਾ ਹੁੰਦਾ ਤੇ ਊਂ ਇਹਦੀ ਗੰਧ ਕੋਈ ਨਹੀਂ ਹੁੰਦੀ। ਇਹਦੀ ਇੱਕ ਹੋਰ ਪਹਿਚਾਣ ਹੈ, ਜੇ ਤੁਸੀਂ ਓਰੀਜਨਲ ਲੈਣੀ ਹੋਵੇ, ਮਤਲਬ ਉਹਦਾ ਪਾਊਡਰ ਲੈ ਲਓ, ਪਾਊਡਰ ਲੈ ਕੇ ਉਹਨੂੰ ਪਾਣੀ 'ਚ ਭਿਗੋ ਲਓ, ਉਹਦੇ 'ਚ ਆਇਓਡੀਨ ਪਾਓ। ਅਗਰ ਉਹਦਾ ਰੰਗ ਨੀਲਾ ਹੋ ਗਿਆ ਤਾਂ ਸਮਝੋ ਉਹ ਪਾਊਡਰ ਓਰੀਜਨਲ ਹੈ, ਓਰੀਜਨਲ ਗੜੂਚੀ ਹੈ। ਅਗਰ ਰੰਗ ਕੋਈ ਹੋਰ ਹੈ, ਫਿਰ ਉਹ ਨਕਲੀ ਗੜੂਚੀ ਹੈ। ਓਰੀਜਨਲ ਦਾ ਇਹ ਹੈ, ਇਹਦੇ ਡੰਠਲ ਮਿਲਦੇ ਨੇ ਬਾਜ਼ਾਰ ਦੇ ਵਿੱਚੋਂ, ਪਾਊਡਰ ਮਿਲਦਾ, ਉਹ ਤੁਸੀਂ ਵਰਤ ਸਕਦੇ ਹੋ, ਆਪਣੇ ਬੱਚਿਆਂ ਨੂੰ ਪਿਲਾ ਸਕਦੇ ਹੋ, ਵੱਡਿਆਂ ਨੂੰ ਪਿਲਾ ਸਕਦੇ ਹੋ, ਰੋਗਾਂ ਤੋਂ ਮੁਕਤ ਹੋ ਸਕਦੇ ਹੋ। ਸੇਫ ਹੈ, ਬਹੁਤ ਵਧੀਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੋਰ ਗਿਆਨ ਲੈਣ ਦੇ ਲਈ ਤੁਸੀਂ ਮੇਰਾ YouTube channel, ਮੇਰਾ Facebook channel, ਮੇਰਾ Instagram channel follow ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।